ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਵੀਡੀਓ 'ਚ ਗੱਲਬਾਤ ਕਰਾਂਗੇ, ਇੱਕ ਨਵੀਂ ਨਿਊਜ਼ ਚੱਲ ਰਹੀ ਆ ਕਿ ਪੇਪਰ ਦੁਬਾਰਾ ਤੋਂ ਫੇਰ ਓਪਨ ਹੋਣੇ ਆ। 6 ਦਿਨ ਵਾਸਤੇ ਪੇਪਰ ਓਪਨ ਹੋਣੇ ਆ, 13 ਜਨਵਰੀ ਤੋਂ ਲੈ ਕੇ 19 ਜਨਵਰੀ ਤੱਕ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਇਹ ਪੇਪਰ ਕਿੰਨਾ ਵਾਸਤੇ ਓਪਨ ਹੋਣੇ ਆ। ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰ ਲਾਂਗੇ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਹਾਲੇ ਤੱਕ ਨਹੀਂ ਮਿਲੀਆਂ, ਰੈਫਰੈਂਸ ਨੰਬਰ ਲੈ ਕੇ ਬੈਠੇ ਪਏ ਆ, ਉਹਨਾਂ ਨੂੰ ਕਦੋਂ ਤੱਕ ਵੇਟ ਕਰਨੀ ਚਾਹੀਦੀ ਆ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਤੀਜੇ ਨੰਬਰ 'ਤੇ ਆਪਾਂ ਗੱਲਬਾਤ ਕਰ ਲਾਂਗੇ ਵੀਜ਼ਿਆਂ ਬਾਰੇ ਕਿ ਵੀਜ਼ੇ ਆਏ ਆ ਕੁਝ, ਠੀਕ ਆ, ਕਿੰਨੇ ਚਿਰ ਬਾਅਦ ਵੀਜ਼ੇ ਆਏ ਆ, ਤੇ ਜਿਨ੍ਹਾਂ ਦੀ ਫਾਈਲਾਂ ਜਮ੍ਹਾਂ ਹੋਈਆਂ ਪਈਆਂ ਵਾ, ਜੇਕਰ ਵੀਜ਼ਾ ਨਹੀਂ ਆਇਆ ਤੇ ਉਹ ਕੀ ਕਰ ਸਕਦੇ ਆ, ਉਹਨਾਂ ਨੂੰ ਕਿੰਨਾ ਚਿਰ ਵੇਟ ਕਰਨੀ ਪੈਣੀ ਆ ਹੋਰ। ਇਹ ਦੋ ਤਿੰਨ ਟੌਪਿਕ ਹੈਗੇ ਆ, ਆਪਾਂ ਇਸ ਟੌਪਿਕ ਬਾਰੇ ਹੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ 'ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ, ਠੀਕ ਆ। ਕਈ ਵਾਰ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਜੇਕਰ ਤੁਹਾਨੂੰ ਕਿਸੇ ਵੀਰ ਭਰਾ ਨੂੰ ਮੈਸੇਜ ਦੀ ਆਪਸ਼ਨ ਕਰਨ ਵਾਲੀ ਆਪਸ਼ਨ ਮੇਰੀ ਆਈਡੀ ਦੇ ਉੱਤੇ ਸ਼ੋਅ ਨਹੀਂ ਹੁੰਦੀ ਸੀ, ਮੈਨੂੰ ਉੱਥੇ ਮੈਂ ਪੋਸਟ ਪਾਈ, ਤੁਸੀਂ ਮੈਨੂੰ ਪੋਸਟ ਥੱਲੇ ਭਾਵੇਂ ਇਕੱਲਾ ਕਮੈਂਟ ਕਰ ਦਿਓ, ਭਾਵੇਂ ਤੁਸੀਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਤੀਜੇ ਨੰਬਰ 'ਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਬਣਾਇਆ, ਆਪਾਂ ਇਟਲੀ ਬਾਰੇ ਹੀ ਗੱਲਾਂ ਚੱਲਦੀਆਂ ਰਹਿੰਦੀਆਂ ਸਾਰੀਆਂ ਟੌਪਿਕਾਂ ਬਾਰੇ, ਜੇਕਰ ਤੁਸੀਂ ਕੋਈ ਸਵਾਲ ਚਾਲ ਪੁੱਛਣਾ ਚਾਹੁੰਦੇ ਆ, ਤੁਸੀਂ ਉਸ ਗਰੁੱਪ ਵਿੱਚ ਜੇਕਰ ਐਡ ਹੋਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਗਰੁੱਪ ਦਾ, ਤੁਸੀਂ ਤਾਂ ਜੋ ਉਸ ਗਰੁੱਪ ਵਿੱਚ ਐਡ ਹੋ ਸਕੋ, ਠੀਕ ਹੈ। ਜੇਕਰ ਕਿਸੇ ਵੀ ਵੀਰ ਭਰਾ ਨੇ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਜਿਹੜੇ ਪੇਪਰਾਂ ਦੀ ਗੱਲਬਾਤ ਕਰ ਰਹੇ ਆ ਕਿ ਪੇਪਰ ਫਿਰ ਤੋਂ ਦੁਬਾਰਾ ਓਪਨ ਹੋਣੇ ਆ, ਤਾਂ ਤੁਸੀਂ ਸੁਣਿਆ ਹੋਣਾ ਵਾ, ਜਾਂ ਜੇਕਰ ਤੁਸੀਂ ਨਹੀਂ ਸੁਣਿਆ ਤਾਂ ਮੈਂ ਦੱਸ ਦਵਾਂ ਕਿ ਪੇਪਰ ਕਿੰਨਾ ਵਾਸਤੇ ਓਪਨ ਹੋਣੇ ਆ। ਹੁਣ ਕਿਹਾ ਜਾ ਰਿਹਾ ਵਾ ਕਿ 13 ਜਨਵਰੀ ਤੋਂ ਲੈ ਕੇ 19 ਜਨਵਰੀ ਤੱਕ ਪੇਪਰ ਜਿਹੜੇ ਆ ਉਹ ਓਪਨ ਹੋਣੇ ਵਾ, ਸਾਈਟ ਓਪਨ ਹੋਣੀ ਆ ਪੇਪਰ ਭਰਨ ਵਾਲੇ ਆਪਾਂ ਕਹਿ ਲਈਏ। ਉਹ ਪਰ ਹੋਣੀ ਕਿਹਨਾਂ ਵਾਸਤੇ, ਇਸ ਟੌਪਿਕ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਠੱਗੇ ਨਾ ਜਾਇਓ, ਏਜੰਟਾਂ ਨੇ ਠੱਗਣਾ ਵੀ ਆ ਇਸ ਚੀਜ਼ ਤੋਂ ਕਿ ਪੇਪਰ ਦੁਬਾਰਾ ਤੋਂ ਜਿਹੜੀ ਫਾਈਲਾਂ ਵਾ ਰੈਡੀ ਹੋਣ ਲੱਗੀਆਂ ਵਾ, ਤੁਹਾਡੇ ਕੋਲ ਚਾਂਸ ਹੈਗਾ ਵਾ, ਤੁਸੀਂ ਆਪਣੀ ਜਿਹੜੀ ਫਾਈਲ ਵਾ ਰੈਡੀ ਕਰਾ ਸਕਦੇ ਜੇ ਅਤੇ ਪੇਪਰ ਭਰਵਾ ਸਕਦੇ ਜੇ। ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੇ। ਉਹ ਜਿਹੜੇ ਪੇਪਰ, ਉਹ ਜਿਹੜੀ ਸਾਈਟ ਓਪਨ ਕਰਨੀ ਉਹਨਾਂ ਨੇ ਕਰਨੀ ਹੈਗੀ ਆ, ਇਹ ਨਹੀਂ ਗੱਲ ਨਹੀਂ ਉਹਨਾਂ ਨੇ ਨਹੀਂ ਕਰਨੀ ਓਪਨ। ਉਹਨਾਂ ਨੇ ਅਫੀਸ਼ੀਅਲ ਆਪਣੀ ਜਿਹੜੀ ਸਾਈਟ ਦੇ ਉੱਤੇ ਪਾਇਆ ਵਾ ਇਹ ਚੀਜ਼ ਕਿ 13 ਜਨਵਰੀ ਤੋਂ ਲੈ ਕੇ 19 ਜਨਵਰੀ ਤੱਕ ਉਹਨਾਂ ਨੇ ਆਪਣੀ ਜਿਹੜੀ ਵਾ ਸਾਈਟ ਵਾ ਓਪਨ ਕਰਨੀ ਆ। ਉਹ ਪਰ ਕਰਨੀ ਕਿਹਨਾਂ ਵਾਸਤੇ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਉਹ ਜਿਹੜੀ ਫਾਈਲ ਆ ਉਹ ਓਪਨ ਕਰਨੀ ਆ ਉਹਨਾਂ ਨੇ ਸਿਰਫ ਅਤੇ ਸਿਰਫ ਉਹਨਾਂ ਬੰਦਿਆਂ ਵਾਸਤੇ ਜਿਨ੍ਹਾਂ ਨੇ ਪਹਿਲਾਂ ਆਪਣੀਆਂ ਜਿਹੜੀਆਂ ਵਾ ਫਾਈਲਾਂ ਰੈਡੀ ਕਰਾ ਚੁੱਕੇ ਆ, ਜਿਨ੍ਹਾਂ ਨੇ 1 ਨਵੰਬਰ ਤੋਂ ਲੈ ਕੇ ਆਪਣੀਆਂ 31 ਨਵੰਬਰ ਤੱਕ ਜਿਹੜੀਆਂ ਫਾਈਲਾਂ ਰੈਡੀ ਕਰਾਈਆਂ ਵਾ, ਉਹਨਾਂ ਵਾਸਤੇ ਉਹਨਾਂ ਨਾਲ ਕਹਿ ਲਈਏ ਕਿ ਜਿਹੜੀ ਫਾਈਲ ਆ ਆਪਣੀ, ਉਹਨਾਂ ਵਾਸਤੇ ਉਹਨਾਂ ਨੇ ਜਿਹੜੀ ਉਹ ਸਾਈਟ ਵਾ ਓਪਨ ਕਰਨੀ ਵਾ, ਸਿਰਫ ਅਤੇ ਸਿਰਫ ਜਿਨ੍ਹਾਂ ਨੇ ਪਹਿਲਾਂ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਵਾ, ਠੀਕ ਆ। ਅਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਵਾਸਤੇ ਉਹਨਾਂ ਨੇ ਕਿਉਂ ਕਰਨੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ 1 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ, ਉਹਨਾਂ ਵਾਸਤੇ ਹੀ ਉਹਨਾਂ ਨੇ ਜਿਹੜੀ ਵਾ ਫਾਈਲ ਜਿਹੜੀ ਆਪਾਂ ਕਹਿ ਲਈਏ ਕਿ ਇਹ ਸਾਈਟ ਓਪਨ ਕਰਨੀ ਆ। ਕਰਨੀ ਕਿਉਂ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਨੇ ਤਾਂ ਕਰਨੀਆਂ ਵਾ ਕਿ ਜਿਨ੍ਹਾਂ ਦਾ ਕੋਈ ਡਾਕੂਮੈਂਟ ਘੱਟ ਵੱਧ ਰਹਿ ਗਿਆ ਸੀ ਪਿੱਛੇ, ਉਹ ਦੁਬਾਰਾ ਆਪਣਾ ਡਾਕੂਮੈਂਟ ਜਾਂ ਆਪਣੀ ਜਿਹੜੀ ਫਾਈਲ ਵਾ ਸੈਟਮੈਂਟ ਕਰਨ ਦੇ ਵਾਸਤੇ, ਦੁਬਾਰਾ ਆਪਣੀ ਫਾਈਲ ਇਨਵੀਆ ਕਰਨ ਵਾਸਤੇ, ਮਤਲਬ ਕਿ ਆਪਣੀ ਫਾਈਲ ਫਿਰ ਸਬਮਿਟ ਕਰਨ ਵਾਸਤੇ ਕਿ ਸਾਡੀ ਫਾਈਲ ਓਕੇ ਵਾ, ਸਾਰਾ ਕੁਛ ਅਸੀਂ ਪੇਪਰ ਭਰਨੇ ਆ ਸਾਰਾ ਕੁਛ, ਉਹਨਾਂ ਵਾਸਤੇ ਉਹਨਾਂ ਨੇ ਸਿਰਫ ਸਿਰਫ ਜਿਹੜੀਆਂ ਵਾ ਆਪਣੀ ਜਿਹੜੀ ਸਾਈਟ ਵਾ ਓਪਨ ਕਰਨੀ ਆ। ਇਹ ਹੋਰ ਕਿਸੇ ਬੰਦੇ ਵਾਸਤੇ ਨਹੀਂ ਓਪਨ ਹੋਣੀ। ਜੇਕਰ ਤੁਹਾਨੂੰ ਕੋਈ ਏਜੰਟ, ਤੁਹਾਡਾ ਏਜੰਟ ਜਾਂ ਕੋਈ ਵੀ ਤੁਹਾਨੂੰ ਕਵੇ ਕਿ ਸਾਨੂੰ ਪੈਸੇ ਦਿਓ ਇੰਨੇ ਕੁ ਅਤੇ ਪੇਪਰ ਫਿਰ ਤੋਂ ਦੁਬਾਰਾ ਓਪਨ ਹੋਣੇ ਆ 13 ਜਨਵਰੀ ਤੋਂ ਲੈ ਕੇ 19 ਜਨਵਰੀ ਤੱਕ, ਤੁਹਾਡੇ ਪੇਪਰ ਜਿਹੜੇ ਆ ਉਹ ਅਸੀਂ ਭਰਵਾ ਦਿੰਦੇ ਹਾਂ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਇਸ ਚੀਜ਼ ਤੋਂ ਬਚ ਕੇ ਰਹੋ। ਸਾਈਟ ਸਿਰਫ ਓਪਨ ਹੋਣੀ ਆ ਉਹਨਾਂ ਵਾਸਤੇ ਜਿਨ੍ਹਾਂ ਨੇ ਪਹਿਲਾਂ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਵਾ ਨਵੰਬਰ ਦੇ ਵਿੱਚ, 1 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਵਾ, ਉਹਨਾਂ ਵਾਸਤੇ ਸਾਈਟ ਓਪਨ ਹੋਣੀ ਆ ਕਿ ਉਹ ਫਾਈਲ ਆਪਣੀ ਜਿਹੜੀ ਸਾਈਟ ਵਾ ਉਹਦੇ 'ਚ ਆਪਣਾ ਕੋਈ ਪੇਪਰ ਘੱਟ ਵੱਧ ਰਹਿ ਗਿਆ ਹੋਵੇ, ਉਹਨੂੰ ਦੁਬਾਰਾ ਇਨਵਿਆਰੇ ਕਰਨ ਦੇ ਵਾਸਤੇ, ਠੀਕ ਹੈ ਜੀ। ਇਸ ਕਰਕੇ ਇਹ ਚੀਜ਼ ਤੋਂ ਥੋੜ੍ਹਾ ਜਿਹਾ ਬਚਿਓ, ਏਜੰਟਾਂ ਨੇ ਠੱਗੀਆਂ ਬੜੀਆਂ ਮਾਰਨੀਆਂ ਜੀ ਇਸ ਚੀਜ਼ ਦੇ ਵਿੱਚ। ਲਓ ਜੀ ਮਿੱਤਰੋ, ਦੂਜੇ ਨੰਬਰ 'ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਅਪੁਆਇੰਟਮੈਂਟਾਂ ਬਾਰੇ। ਬੜੇ ਵੀਰਾਂ ਭਰਾਵਾਂ ਦੇ ਕਮੈਂਟ ਆਉਂਦੇ ਆ, ਹਾਲੇ ਬੜੇ ਵੀਰ ਭਰਾ ਹੈਗੇ ਆ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ, ਸਿਰਫ ਤਾਂ ਸਿਰਫ ਰੈਫਰੈਂਸ ਨੰਬਰ ਮਿਲਿਆ ਹਾਲੇ, ਅਤੇ ਰੈਫਰੈਂਸ ਨੰਬਰ ਤੋਂ ਬਾਅਦ ਉਹ ਹੁਣ ਅਪੁਆਇੰਟਮੈਂਟਾਂ ਆਪਣੀਆਂ ਉਡੀਕਣ ਦੇ ਆ, ਠੀਕ ਆ। ਪਹਿਲੀ ਗੱਲ ਤਾਂ ਤੁਹਾਨੂੰ ਦੱਸਦਾ ਮੈਂ ਕਿ ਜਿਹੜੇ ਵੀ ਵੀਰ ਭਰਾਵਾਂ ਨੂੰ ਰੈਫਰੈਂਸ ਨੰਬਰ ਮਿਲ ਚੁੱਕਿਆ ਵਾ, ਭਾਵੇਂ ਤੁਹਾਡਾ ਨੂਲਾ ਔਸਤਾ ਐਕਸਪਾਇਰ ਵੀ ਹੋ ਚੁੱਕਿਆ ਵਾ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤਾਂ ਐਕਸਪਾਇਰ nulle oste 'ਤੇ ਵੀ ਬੜੇ ਵੀਜ਼ੇ ਲੱਗੇ ਆ ਪਹਿਲਾਂ, ਤਾਂ ਤੁਹਾਡੇ ਵੀ ਵੀਜ਼ਾ ਜਿਹੜਾ ਵਾ ਜ਼ਰੂਰ ਲੱਗੂਗਾ ਐਕਸਪਾਇਰ nulle oste 'ਤੇ ਹੀ, ਕਿਉਂਕਿ ਤੁਹਾਡੀ ਗਲਤੀ ਨਾਲ ਨਹੀਂ ਜਿਹੜਾ nulla osta expire ਹੋਇਆ, ਇਹ ਉਹਨਾਂ ਦੀ ਗਲਤੀ ਨਾਲ nulla osta ਤੁਹਾਡਾ ਐਕਸਪਾਇਰ ਹੋਇਆ ਵਾ। ਇਸ ਕਰਕੇ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਲੱਗਣਾ ਹੀ ਲੱਗਣਾ ਵਾ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਅਪੁਆਇੰਟਮੈਂਟਾਂ ਤੁਹਾਨੂੰ ਕਦੋਂ ਤੱਕ ਮਿਲ ਸਕਦੀਆਂ ਵਾ, ਜਿਨ੍ਹਾਂ ਦਾ ਰੈਫਰੈਂਸ ਨੰਬਰ 7 ਲੱਖ ਵਾ, 7,15,000 ਵਾ, 14,000 ਵਾ, 6 ਲੱਖ ਵਾ, 6.5 ਲੱਖ ਵਾ, ਕਿਉਂਕਿ ਪਿੱਛੇ ਤਾਂ ਤਕਰੀਬਨ ਸਾਰੇ ਕਲੀਅਰ ਹੋ ਹੀ ਚੁੱਕੇ ਵਾ। ਚਲੋ ਥੋੜ੍ਹੇ ਮੋਟੇ ਰਹਿ ਗਏ, ਉਹਨਾਂ ਦੇ ਕੋਈ ਨਾ ਕੋਈ ਪ੍ਰੋਬਲਮ ਹੋਣ ਕਰਕੇ, ਆਪਣਾ ਜਿਹੜਾ nulla osta update ਨਾ ਹੋਣ ਕਰਕੇ ਜਿਹੜੀਆਂ ਅਪੁਆਇੰਟਮੈਂਟਾਂ ਪਿੱਛੇ ਬੜੇ ਵੀਰ ਭਰਾ ਹੈਗੇ ਆ ਜਿਨ੍ਹਾਂ ਦਾ ਰੈਫਰੈਂਸ ਨੰਬਰ ਲੱਖ, 1.5 ਲੱਖ, 2 ਲੱਖ, 2.5 ਲੱਖ ਹੈਗਾ ਵਾ, ਪਰ ਅਪੁਆਇੰਟਮੈਂਟ ਨਹੀਂ ਮਿਲੀ। ਕਾਰਨ ਸਿਰਫ ਉਹਨਾਂ ਦਾ ਇਹੋ ਹੀ ਆ ਕਿ ਉਹਨਾਂ ਨੇ ਆਪਾਂ ਕਹਿ ਲਈਏ ਕਿ ਜਿਹੜੀਆਂ ਵਾ ਇਹ ਦੂਜਾ ਜਿਹੜਾ ਦੂਜਾ ਵਾ ਆਪਾਂ ਕਹਿ ਲਈਏ ਕਿ osta ਉਹਨਾਂ ਦਾ ਜਿਹੜਾ nulla osta ਜਿਹੜਾ ਵਾ ਐਕਸਪਾਇਰ ਤਾਂ ਚਲੋ ਹੈਗਾ ਹੀ, ਕਿਉਂਕਿ nulla osta ਸਾਰਿਆਂ ਦਾ ਐਕਸਪਾਇਰ ਸੀ, ਉਹਨਾਂ ਦਾ nulla osta update ਨਹੀਂ ਸੀ, ਜਿੰਨਾ ਕਰਕੇ ਉਹਨਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ। ਹੁਣ ਜਿਹੜੇ ਵੀਰ ਭਰਾ ਰਹਿ ਗਏ ਜਿਨ੍ਹਾਂ ਨੇ ਹੁਣ ਅਪੁਆਇੰਟਮੈਂਟਾਂ ਦੁਬਾਰਾ ਬੁੱਕ ਕੀਤੀਆਂ ਸੀ ਜਦੋਂ ਓਪਨ ਹੋਈਆਂ ਸੀ, ਰੈਫਰੈਂਸ ਨੰਬਰ ਮਿਲਿਆ ਕਿਸੇ ਨੂੰ 6.5 ਲੱਖ, ਕਿਸੇ ਨੂੰ 7 ਲੱਖ, ਕਿਸੇ ਨੂੰ 7.25 ਲੱਖ, ਕਿਸੇ ਨੂੰ 15,000, 7,15,000 ਮਿਲਿਆ। ਹੁਣ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਅਪੁਆਇੰਟਮੈਂਟਾਂ ਕਦੋਂ ਤੱਕ ਮਿਲ ਸਕਦੀਆਂ ਵਾ। 10 ਤੋਂ 15 ਦਿਨ ਦੇ ਵਿੱਚ ਵਿੱਚ ਤੁਹਾਨੂੰ ਜਿਹੜੀਆਂ ਵਾ ਅਪੁਆਇੰਟਮੈਂਟਾਂ ਮਿਲਣ ਦੇ ਚਾਂਸ ਹੈਗੇ, ਕਿਉਂਕਿ ਅਪੁਆਇੰਟਮੈਂਟਾਂ ਉਹਨਾਂ ਪਹਿਲਾਂ ਕੱਢੀ ਗਏ ਬੜੀਆਂ, ਹਾਲੇ ਵੀ ਮਿਲੀ ਜਾਂਦੀਆਂ ਵਾ। ਜਿਨ੍ਹਾਂ ਨੂੰ ਨਹੀਂ ਮਿਲੀਆਂ ਉਹ 10 ਤੋਂ 15 ਦਿਨ ਵੇਟ ਕਰ ਲਓ ਹੋਰ, ਇੰਨੇ ਚਿਰ ਦੇ ਵਿੱਚ ਵਿੱਚ ਉਹਨਾਂ ਨੇ ਸਾਰਾ ਕੰਮ ਜਿਹੜਾ ਵਾ ਉਹ ਕਲੀਅਰ ਕਰ ਹੀ ਦੇਣਾ ਵਾ, ਠੀਕ ਹੈ। ਹੁਣ ਗੱਲ ਕਰਦੇ ਹਾਂ ਆਪਾਂ ਵੀਜ਼ਿਆਂ ਬਾਰੇ। ਵੀਜ਼ੇ ਵੀ ਬੜੇ ਲੱਗ ਰਹੇ ਆ, ਜਿਨ੍ਹਾਂ ਨੇ ਆਪਣੇ ਬੁੱਕ ਕਰਾਏ ਸੀ, ਆਪਣੇ ਮਤਲਬ ਕਿ ਅਪੁਆਇੰਟਮੈਂਟਾਂ ਬੁੱਕ ਹੋਈਆਂ ਸੀ, ਗਏ ਸੀ ਉੱਥੇ, ਉਸ ਤੋਂ ਬਾਅਦ ਉਹਨਾਂ ਦੇ ਬੜੇ ਜਣਿਆਂ ਦੇ ਵੀਜ਼ੇ ਲੱਗੇ ਆ। ਵੀਜ਼ਾ ਲੱਗਣ ਦਾ ਟਾਈਮਿੰਗ ਕਹਿ ਲਈਏ, ਟਾਈਮਿੰਗ ਉਹਨਾਂ ਦਾ ਕੋਈ ਫਿਕਸ ਨਹੀਂ ਹੈਗਾ। ਕਈਆਂ ਦਾ ਵੀਜ਼ਾ ਤਾਂ 2 ਹਫ਼ਤਿਆਂ ਦੇ ਵਿੱਚ, ਕਈਆਂ ਦਾ ਇੱਕ ਹਫ਼ਤੇ ਦੇ ਵਿੱਚ, ਕਈਆਂ ਦਾ 5 ਦਿਨਾਂ ਵਿੱਚ ਵੀਜ਼ਾ ਲੱਗ ਗਿਆ ਵਾ। ਪਰ ਕਈ ਉਹ ਵੀ ਹੈਗੇ ਜਿਨ੍ਹਾਂ ਨੂੰ ਡੇਢ ਡੇਢ ਮਹੀਨਾ ਹੋ ਗਿਆ ਤੇ ਹਾਲੇ ਤੱਕ ਪਾਸਪੋਰਟ ਡਿਸਪੈਚ ਹੀ ਨਹੀਂ ਹੋਏ ਉਹਨਾਂ ਦੇ। ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਜੇਕਰ ਤੁਹਾਡਾ ਪਾਸਪੋਰਟ ਨੂੰ 1.5 ਤੋਂ 2 ਮਹੀਨੇ ਲੱਗ ਰਹੇ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜੇਕਰ ਤੁਹਾਨੂੰ ਉਹਨਾਂ ਵੱਲੋਂ ਕੋਈ ਮੇਲ ਵੀ ਆਈ ਆ, ਮੇਲ ਤੁਹਾਨੂੰ ਨਹੀਂ ਆਈ, ਮਤਲਬ ਕਿ ਉਹਨਾਂ ਵੱਲੋਂ ਤੁਹਾਨੂੰ ਕੋਈ ਮੇਲ ਨਹੀਂ ਆਈ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਫਿਰ ਤੁਸੀਂ ਵੇਟ ਕਰੋ, ਤੁਹਾਨੂੰ ਜਿਹੜੀ ਵਾ ਅਪੁਆਇੰਟਮੈਂਟ ਜੇਕਰ ਤੁਹਾਨੂੰ ਮਿਲੀ ਵਾ, ਤੁਹਾਡਾ ਫਾਈਲ ਸਬਮਿਟ ਹੋਈ ਆ, ਤੁਹਾਨੂੰ ਵੀਜ਼ਾ ਵੀ ਮਿਲੂਗਾ। ਹੁਣ ਚੱਕਰ ਕੀ ਹੁੰਦਾ ਵਾ, ਕਈ ਵੀਰ ਭਰਾ ਕੀ ਸੋਚਦੇ ਆ ਕਿ ਮੈਂ ਅਤੇ ਮੇਰਾ ਯਾਰ ਇਕੱਠੇ ਗਏ ਹਾਂ ਅਤੇ ਮੇਰੇ ਯਾਰ ਦਾ ਵੀਜ਼ਾ ਲੱਗ ਗਿਆ ਪਰ ਮੇਰਾ ਵੀਜ਼ਾ ਨਹੀਂ ਲੱਗਾ ਯਾਰ, ਮੇਰਾ ਵੀਜ਼ਾ ਭਾਵੇਂ ਨਾ ਲੱਗੇ। ਇੱਦਾਂ ਦੀ ਪਰ ਕੋਈ ਵੀ ਗੱਲ ਨਹੀਂ ਹੁੰਦੀ। ਇਹਦਾ ਪ੍ਰੋਸੈਸ ਕੀ ਹੁੰਦਾ, ਕਈ ਵਾਰ ਕੀ ਹੁੰਦਾ ਤੁਹਾਨੂੰ ਪਤਾ ਰਸ਼ ਤਾਂ ਇੰਨਾ ਵਾ, ਇੰਨੇ ਬੰਦੇ ਆਉਂਦੇ ਆ ਡੇਲੀ ਉੱਥੇ ਆਪਣੀ ਫਾਈਲ ਜਮ੍ਹਾਂ ਕਰਾਉਣ, ਫਾਈਲ ਲੈਣ, ਉੱਦਾਂ ਇੱਦਾਂ ਕਿੰਨਾ ਮੁਲਕ ਆਉਂਦਾ ਉੱਥੇ। ਇਸ ਕਰਕੇ ਕੀ ਹੁੰਦਾ ਵਾ ਕਿ ਫਾਈਲਾਂ ਉੱਪਰ ਉੱਪਰ ਥੱਲੇ ਹੋ ਜਾਂਦੀਆਂ ਵਾ ਅਤੇ ਉਹ ਓਨੀ ਬੰਦੇ ਦੀ ਫਾਈਲ ਜਿਹੜੀ ਵਾ ਬਾਅਦ ਵਿੱਚ ਲੇਟ ਜਾਈ ਜਾਂਦੀ ਆ। ਪਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਜਿਹੜਾ ਵਾ ਜੇਕਰ ਤੁਹਾਨੂੰ ਉਹਨਾਂ ਵੱਲੋਂ ਕੋਈ ਮੇਲ ਨਹੀਂ ਆਈ, ਠੀਕ ਆ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਫਿਰ ਤੁਹਾਨੂੰ ਵੀਜ਼ਾ ਲੱਗਣ ਦੇ ਚਾਂਸ ਹੁੰਦੇ ਵਾ, ਠੀਕ ਹੈ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੂੰ ਮੇਲ ਹਾਲੇ ਤੱਕ ਕੋਈ ਨਹੀਂ ਆਈ, ਭਾਵੇਂ ਡੇਢ ਮਹੀਨਾ ਲੰਘ ਗਿਆ ਵਾ, ਭਾਵੇਂ ਇੱਕ ਮਹੀਨਾ ਲੰਘਾ ਵਾ, ਭਾਵੇਂ 15 ਦਿਨ ਲੰਘ ਗਿਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਵੇਟ ਕਰੋ ਥੋੜ੍ਹੇ ਦਿਨ, ਜਿਹੜਾ ਵੀਜ਼ਾ ਵਾ ਉਹ ਲੱਗ ਹੀ ਜਾਣਾ ਵਾ ਤੁਹਾਡਾ। ਹੁਣ ਪਿੱਛੇ ਜੇ ਕੀ ਵਾ, ਬੜੇ ਵੀਜ਼ੇ ਰਿਜੈਕਟ ਹੋਏ ਆ। ਉਹ ਵੀਰ ਭਰਾ ਵੀ ਬੜੇ ਡਰੇ ਆ ਕਿ ਵੀਜ਼ੇ ਰਿਜੈਕਟ ਹੋ ਗਏ ਆ। ਵੀਜ਼ੇ ਦਾ ਰਿਜੈਕਟ ਕਿਹਨਾਂ ਦੇ ਹੋਏ ਵਾ? ਜਿਨ੍ਹਾਂ ਦੇ ਪੇਪਰ ਹੈਗੇ ਸੀ ਕੰਸਟਰਕਸ਼ਨ ਦੇ ਵਾਲੇ, ਆਉਂਦੇ ਸੀ ਬੰਦੇ ਇੱਥੇ, ਪਰ ਬਾਅਦ ਵਿੱਚ ਜਿਹੜਾ ਆਪਾਂ ਕਹਿ ਲਈਏ ਕਿ ਜਿਹੜੇ ਮਾਲਕ ਸੀ ਉਹਨਾਂ ਦੇ ਡਾਕੂਮੈਂਟ ਨਹੀਂ ਬਣਵਾ ਕੇ ਦਿੰਦੇ ਸੀ ਅਤੇ ਉਹ ਦੋ ਨੰਬਰ 'ਚ ਹੋ ਜਾਂਦੇ ਸੀ, ਅਤੇ ਸਰਕਾਰ ਨੂੰ ਇਹ ਗੱਲ ਦਾ ਪਤਾ ਲੱਗ ਗਿਆ, ਜਿਸ ਕਰਕੇ ਸਰਕਾਰ ਨੇ ਜਿਹੜੇ ਵਾ ਬੜੇ ਵੀਜ਼ੇ ਆਪਾਂ ਕਹਿ ਲਈਏ ਕਿ ਕੈਂਸਲ ਕਰ ਦਿੱਤੇ, ਰਿਜੈਕਟ ਕਰ ਦਿੱਤੇ, ਵੀਜ਼ੇ ਨਹੀਂ ਲਾਏ, ਠੀਕ ਆ। ਸਿਰਫ ਤੇ ਸਿਰਫ ਇਹੋ ਕਾਰਨ ਵਾ, ਹੋਰ ਕੋਈ ਕਾਰਨ ਨਹੀਂ ਹੈਗਾ। ਜੇਕਰ ਤੁਹਾਡੇ ਪੇਪਰ ਖੇਤੀਬਾੜੀ ਵਾਲੇ ਆ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਫਿਰ ਤੁਸੀਂ ਅਰਮਾਨ ਨਾਲ ਆਪਣੇ ਠਾਏ ਡਾਕੂਮੈਂਟ ਖੜੋ ਉੱਥੇ। ਪਲੱਸ ਇੱਕ ਚੀਜ਼ ਹੋਰ, ਜੇਕਰ ਤੁਹਾਡੇ ਡਾਕੂਮੈਂਟ ਹੈਗੇ ਆ ਖੇਤੀਬਾੜੀ ਵਾਲੇ, ਆਪਣਾ ਜਿਹੜਾ ਵਾ ਦੂਜਾ ਬਣਾ ਕੇ ਜ਼ਰੂਰ ਖੜਿਓ ਨਾਲ ਕਿ ਐਫੀਡੇਵਿਟ ਕਿ ਤੁਸੀਂ ਤੁਹਾਡੇ ਕੋਲ 5 ਸਾਲ ਦਾ ਦੂਜਾ ਹੈਗਾ ਵਾ ਐਕਸਪੀਰੀਅੰਸ ਹੈਗਾ ਖੇਤੀਬਾੜੀ ਦਾ, ਠੀਕ ਹੈ, ਤੁਹਾਡੇ ਸਰਪੰਚ ਵੱਲੋਂ ਬਣਦਾ ਵਾ, ਉਹ ਐਫੀਡੇਵਿਟ ਨੂੰ ਜ਼ਰੂਰ ਬਣਾ ਕੇ ਖੜ੍ਹਿਓ ਨਾਲ ਅਤੇ ਟੈਨਸ਼ਨ ਨਾ ਲਓ, ਤੁਹਾਡਾ ਜਿਹੜਾ ਵੀਜ਼ਾ ਵਾ ਉਹ ਲੱਗੂਗਾ ਹੀ ਲੱਗੂਗਾ। ਲਓ ਵੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ, ਦੋ ਤਿੰਨ ਗੱਲਾਂ ਬਾਰੇ ਆਪਾਂ ਗੱਲਬਾਤ ਕਰਨੀ ਸੀ, ਉਹ ਆਪਾਂ ਕਰ ਲਈ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।